ਆਰਿਆਂ ਨੂੰ ਸਤਿ ਸ਼੍ਰੀ ਅਕਾਲ ਜ਼ਿਲ੍ਹਾ ਪ੍ਰਸ਼ਾਸਨ ਪਟਿਆਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕ્રાਫਟ ਮੇਲਾ ਆਰਗੇਨਾਈਜ਼ ਕਰ ਰਿਹਾ ਹੈ ਜਿਦੇ ਵਿੱਚ ਸਮੁੱਚਾ ਪ੍ਰਸ਼ਾਸਨ ਜੁਟਿਆ ਹੋਇਆ ਹੈ ਪੁਲਿਸ ਪ੍ਰਸ਼ਾਸਨ ਜੁਟਿਆ ਹੋਇਆ ਹੈ ਇਹ ਸਾਡਾ 21 ਫਰਵਰੀ ਯਾਨੀ ਕੱਲ ਦੀ ਤਾਰੀਖ ਸ਼ਨੀਵਾਰ ਨੂੰ ਸ਼ੁਰੂ ਹੋ ਕੇ 2 ਮਾਰਚ ਤੱਕ ਚੱਲੇਗਾ ਇਹਦੇ ਵਿੱਚ ਹਰ ਸਾਲ ਦੀ ਤਰ੍ਹਾਂ ਸਾਰਿਆਂ ਦੇ ਮਨੋਰੰਜਨ ਵਾਸਤੇ ਕੁਝ ਨਾ ਕੁਝ ਕੰਪੋਨੈਂਟ ਹੋਣਗੇ ਸ਼ਾਪਿੰਗ ਵਾਸਤੇ ਕੰਪੋਨੈਂਟ ਹੋਣਗੇ ਸਾਡੀ ਜਿਹੜੀ ਸੈਲਫ ਹੈਲਪ ਗਰੁੱਪਸ ਹੈ ਬੀਬੀਆਂ ਨੇ ਆਪਣੇ ਹੱਥਾਂ ਦੇ ਨਾਲ ਜਿਹੜੇ ਤਿਆਰ ਕੀਤੇ ਸਾਜੋ ਸਮਾਨ ਨੇ ਉਹ ਹੁੰਦੇ ਨੇ ਬਾਕੀ ਵੀ ਸਟੇਟ ਤੋਂ ਤੇ ਆਪਣੇ ਪੂਰੇ ਦੇਸ਼ ਤੋਂ ਵੱਖਰੀ ਵੱਖਰੇ ਕੋਨੇ-ਕੋਨੇ ਤੋਂ ਜਿਹੜੀ ਆਪਣੀ ਮਸ਼ਹੂਰ ਸਟਾਲਸ ਹੈ ਉਹ ਵੀ ਇੱਥੇ ਹੁੰਦੀਆਂ ਇਸ ਤੋਂ ਇਲਾਵਾ ਸਾਡਾ ਫੂਡ ਕੋਰਨਰ ਹੁੰਦਾ ਜਿਹਦੇ ਵਿੱਚ ਵੀ ਵੱਖਰੇ ਵੱਖਰੇ ਪਕਵਾਨ ਤੁਸੀਂ ਡਿਫਰੈਂਟ ਡਿਫਰੈਂਟ ਕੁਇਜ਼ੀਨਸ ਪੂਰੇ ਸਟੇਟ ਸਟੇਟ ਤੋਂ ਵੀ ਤੇ ਪੂਰੇ ਦੇਸ਼ ਤੋਂ ਇੱਥੇ ਹੁੰਦੇ ਆ ਉਹਦਾ ਵੀ ਲੁਫਤ ਉਠਾਇਆ ਜਾ ਸਕਦਾ ਹੈ ਨਾਲ ਬੱਚਿਆਂ ਵਾਸਤੇ ਕਿਡਸ ਕੋਰਨਰ ਹੁੰਦਾ ਹੈ ਅਮਿਊਜ਼ਮੈਂਟ ਪਾਰਕ ਹੁੰਦੇ ਝੁੱਲ੍ਹੇ ਹੁੰਦੇ ਆ ਉਹਦਾ ਵੀ ਬੱਚੇ ਬਹੁਤ ਇੰਜੋਏ ਕਰ ਸਕਦੇ ਆ ਇਸ ਤੋਂ ਇਲਾਵਾ ਸਾਡੀ ਸਟਾਰ ਨਾਈਟਸ ਵੀ ਆਯੋਜਿਤ ਕੀਤੀਆਂ ਜਾਂਦੀਆਂ ਨੇ ਤੇ ਉਹਦੇ ਵਿੱਚ ਵੀ ਕਾਫੀ ਐਂਟਰਟੇਨਮੈਂਟ ਹੁੰਦਾ ਤਾਂ ਮੈਂ ਸਾਰੇ ਪਟਿਆਲਾ ਵਾਸੀਆਂ ਨੂੰ ਤੇ ਬਾਕੀ ਸ਼ਹਿਰਾਂ ਦੇ ਪੂਰੇ ਸੂਬਾ ਵਾਸੀਆਂ ਨੂੰ ਇਨਵਾਈਟ ਕਰਦਾ ਕਿ ਪਟਿਆਲਾ ਵਿਖੇ ਜਿਹੜਾ ਕ્રાਫਟ ਮੇਲਾ 21 ਫਰਵਰੀ ਤੋਂ ਚਾਲੂ ਹੋਣ ਲੱਗਾ ਹੈਗਾ 2 ਮਾਰਚ ਤੱਕ ਇਹ ਚੱਲਦਾ ਰਹੇਗਾ ਤੁਸੀਂ ਵੱਧ ਚੜ ਕੇ ਇਹਦੇ ਵਿੱਚ ਹਿੱਸਾ ਲਓ ਤੇ ਆਪਾਂ ਇਸ ਨੂੰ ਇੱਕ ਸੈਕਸੈਸ ਬਣਾਈਏ ਸਰ ਇਹ ਵੀ ਇਹ ਵੀ ਉਸ ਸਰ ਜ ਤੁਸੀਂ ਬਿਲਕੁਲ ਠੀਕ ਹੈ ਜਿਹੜੀ ਸੋਚ ਹੈ ਇਸ ਕ્રાਫਟ ਮੇਲੇ ਦੇ ਪਿੱਛੇ ਉਹ ਇਹੀ ਹੈ ਕਿ ਅਸੀਂ ਆਪਣੀ ਵਿਰਾਸਤ ਨੂੰ ਸੰਭਾਲੀਏ ਜਿੰਨੀਆਂ ਵੀ ਸਾਡੀਆਂ ਪੁਰਾਣੀ ਵਿਰਾਸਤ ਦੀਆਂ ਸਮੱਗਰੀਆਂ ਨੇ ਕੋਈ ਬਣਤਾ ਰਹੀ ਹੈ ਉਸ ਨੂੰ ਅਸੀਂ ਲੋਕਾਂ ਤੱਕ ਸਿੱਧੇ ਤੌਰ ਤੇ ਪਹੁੰਚਾ ਸਕੀਏ ਇਹਦੇ ਨਾਲ ਸਾਡੇ ਜਿਹੜੇ ਸੈਲਫ ਹੈਲਪ ਗਰੁੱਪਸ ਹੈ ਜਿਹੜੇ ਇਹ ਕਾਰੀਗਰ ਨੇ ਜਿਹੜੇ ਇਸ ਨੂੰ ਹੱਥੀਂ ਤਿਆਰ ਕਰਦੇ ਨੇ ਬਹੁਤ ਕਈ ਕਈ ਪੁਸ਼ਤਾ ਤੋਂ ਜਿਹੜੀਆਂ ਪੁਸ਼ਤਾ ਜੁੜੀਆਂ ਹੋਈਆਂ ਨੇ ਇਸ ਕਾਰੋਬਾਰ ਦੇ ਵਿੱਚ ਜਾਂ ਇਸ ਦੀ ਵੰਤਰ ਦੇ ਵਿੱਚ ਉਹਨਾਂ ਨੂੰ ਵੀ ਸਿੱਧਾ ਆਪਣੇ ਪ੍ਰੋਡਕਟਸ ਲੋਕਾਂ ਵਿੱਚ ਵੇਚਣ ਦਾ ਉਹਨਾਂ ਨੂੰ ਇੱਕ ਪਲੇਟਫਾਰਮ ਮਿਲਦਾ ਹੈ ਤੇ ਇਹਦੇ ਨਾਲ ਮੈਂ ਸਮਝਦਾ ਕਿ ਨਾ ਕੇਵਲ ਇਹਨਾਂ ਦਾ ਕਾਰੋਬਾਰ 'ਚ ਵਾਧਾ ਹੁੰਦਾ ਹੈ ਬਲਕਿ ਲੋਕਾਂ ਤੱਕ ਵੀ ਜਿਹੜੀ ਆਪਣੀ ਪ੍ਰਾਣੀ ਵਿਰਾਸਤੀ ਚੀਜ਼ਾਂ ਨੇ ਉਹ ਪਹੁੰਚਦਿਆਂ ਨੇ ਤੇ ਆਪਾਂ ਆਪਣੇ ਵਿਰਾਸਤ ਨੂੰ ਰਲ ਮਿਲ ਕੇ ਸੰਭਾਲ ਪਾਣੀ ਸੱਟ ਟਿਕਟ ਦੀ ਗੱਲ ਕੀਤੀ ਹੈ ਸੱਟ ਟਿਕਟ ਦਾ ਕੀ ਪ੍ਰਬੰਧ ਹੈ ਟਿਕਟ ਕਿੰਨੀ ਹੈ ਆ ਜੀ ਆ ਇਹਦੇ ਵਿੱਚ ਬਿਲਕੁਲ ਨੋਮੀਨਲ ਐਂਟਰੀ ਟਿਕਟ ਹੈਗੀ ਹੈ 5 ਸਾਲ ਦੇ ਬੱਚਿਆਂ ਤੱਕ ਐਂਟਰੀ ਫ੍ਰੀ ਹੈਗੀ ਹੈ ਉਸ ਤੋਂ ਉਸ ਤੋਂ ਜਿਹੜੇ ਉੱਪਰ ਦੇ ਬੱਚੇ ਨੇ ਤੇ ਇਹ ਸਾਰੇ ਵੱਡੇ ਨੇ ਉਹਨਾਂ ਵਾਸਤੇ মাত্র 30 ਰੁਪਏ ਦੀ ਐਂਟਰੀ ਟਿਕਟ ਹੈਗੀ ਹੈ ਪੂਰੇ ਦਿਨ ਵਾਸਤੇ ਉਹ ਵੈਲਿਡ ਰਹਿੰਦੀ ਹੈ ਲੇਕਿਨ ਜਦੋਂ ਸਟਾਰ ਨਾਈਟ ਹੋਏਗੀ ਆਪਣੀ ਚਾਰ ਸਟਾਰ ਨਾਈਟਸ ਹੈਗੀਆਂ ਨੇ ਇੱਕ ਸਟਾਰ ਨਾਈਟ ਆਪਣੀ 22 ਤਰੀਕ ਨੂੰ ਹੈ ਜਦੋਂ ਬੋਬੀ ਸਿੱਧੂ ਜੀ ਆ ਰਹੇ ਨੇ ਇੱਕ 24 ਤਰੀਕ ਨੂੰ ਹੈ ਜਦੋਂ ਭਜਨ ਮਾਨ ਜੀ ਆ ਰਹੇ ਨੇ ਇੱਕ 26 ਤਰੀਕ ਨੂੰ ਹੈ ਜਦੋਂ ਗੁਰਲੇਜ ਅਖਤਰ ਜੀ ਆ ਰਹੇ ਨੇ ਤੇ 2 ਤਰੀਕ ਨੂੰ ਆਰਨੀਤ ਜੀ ਆ ਰਹੇ ਨੇ ਇਹ ਜਿਹੜੀਆਂ ਚਾਰ ਸਾਡੀਆਂ ਮੇਗਾ ਸਟਾਰ ਨਾਈਟਸ ਹੈ ਜਿਆਨੀ ਇਹਦੇ ਵਿੱਚ 4 ਵਜੇ ਤੋਂ ਬਾਅਦ ਜਿਹੜੀ ਟਿਕਟ ਹੈਗੀ ਐਂਟਰੀ ਟਿਕਟ ਉਹ 100 ਰੁਪਏ ਹੋਣੀ ਸਰ ਜਿਸ ਤਰ੍ਹਾਂ ਗੱਲ ਕੀਤੀ ਆਵੇ ਪਾਰਕਿੰਗ ਵਾਸਤੇ ਸਰ ਕੀ ਹੈ ਆ ਪਾਰਕਿੰਗ ਵਾਸਤੇ ਦੋ ਅਲੱਗ-ਅਲੱਗ ਪਾਰਕਿੰਗ ਏਰੀਆਜ਼ ਡਿਵੈਲਪ ਕੀਤੇ ਗਏ ਨੇ ਜ਼ਿਆਦਾ ਸੀ ਦੇਖਾਂ ਚ ਜੋ ਸਾਡਾ ਤਜਰਬਾ ਹੈਗਾ ਇੱਥੇ ਉਹ ਇਹ ਹੈ ਕਿ ਜਿਹੜੀ ਐਂਟਰੀ ਵਾਸਤੇ ਵੀ ਨਾ ਬਹੁਤ ਚ ਪ੍ਰੋਬਲਮ ਆਉਂਦੀ ਹੈ ਇਸ ਕਰਕੇ ਅਸੀਂ ਇਸ ਵਾਰ ਪਾਰਕਿੰਗ ਦੇ ਵਿੱਚ ਵੀ ਐਂਟਰੀ ਟਿਕਟ ਖਰੀਦਣ ਦੀ ਸਹੂਲਤ ਆਪਾਂ ਦੇ ਰਹੇ ਹੈਗੇ ਆਂ ਆਨਲਾਈਨ ਤਰੀਕੇ ਨਾਲ ਵੀ ਆਪਾਂ ਉਸ ਨੂੰ ਖਰੀਦ ਸਕਦੇ ਆਂ ਫਿਜ਼ੀਕਲ ਤਰੀਕੇ ਨਾਲ ਵੀ ਖਰੀਦ ਸਕਦੇ ਆਂ ਯਾਨੀ ਕਿ ਜਿੰਨੇ ਵੀ ਸਾਡੇ ਟਿਕਟ ਵੈਂਡਿੰਗ ਕਾਊਂਟਰ ਪਹਿਲਾਂ ਹੁੰਦੇ ਸੀ ਉਹ ਤਾਂ ਇਸ ਸਾਲ ਵੀ ਉਨੇ ਹੀ ਰਹਿਣਗੇ ਉਹਨੂੰ ਵੀ ਹੋਰ ਮਜ਼ਬੂਤ ਕੀਤਾ ਗਿਆ ਇਸ ਤੋਂ ਇਲਾਵਾ ਜਿਹੜੀਆਂ ਸਾਡੀ ਪਾਰਕਿੰਗ 1 ਹੈ 2 ਹੈ ਉਹਨਾਂ ਦੇ ਵਿੱਚ ਵੀ ਟਿਕਟ ਖਰੀਦਣ ਦੀ ਸਹੂਲਤ ਰਹੇਗੀ ਤਾਂ ਜੋ ਜਿੰਨੇ ਵੀ ਸਾਡੇ ਵਿਜ਼ਿਟਰਸ ਨੇ ਉਹ ਆਪਣੀ ਗੱਡੀ پارک ਕਰਕੇ ਉੱਥੋਂ ਹੀ ਟਿਕਟ ਲੈ ਕੇ ਸਿੱਧਾ ਐਂਟਰੀ ਕਰ ਸਕਦੇ ਆ ਜਿਸ ਤਰ੍ਹਾਂ ਕਲਾਕਾਰ ਸਰ ਜਾਂਦੇ ਆ ਥੋੜਾ ਜਿਹਾ ਵਾਲੀ ਬੈਕਸ ਕਈ ਵਾਰ ਕਈ ਵਾਰ ਵੀ ਦੇਖਿਆ ਹੈ ਬੜਾ ਮੁਸ਼ਕਿਲ ਦੇ ਨਾਲ ਪੁਲਿਸ ਨੇ ਉਹਨੂੰ ਮੇਨਟੇਨ ਕੀਤਾ ਉਸ ਵਾਸਤੇ ਵੀ ਕੋਈ ਸਪੈਸ਼ਲ ਜਿਹੜੀ ਆ ਫੋਰਸ ਤਨਾਤ ਕੀਤੀ ਜਾਵੇਗੀ ਕੋਈ ਦੇਖੋ ਜਿਹੜੇ ਮੇਲੇ ਹੁੰਦੇ ਆ ਇਹ ਖੁਸ਼ੀਆਂ ਦੇ ਮੇਲੇ ਹੁੰਦੇ ਆ ਤੇ ਜਦੋਂ ਵੀ ਮੇਲੇ ਦਾ ਮਾਹੌਲ ਹੁੰਦਾ ਸਾਰਿਆਂ ਨੂੰ ਇਹੀ ਆਸ ਹੁੰਦੀ ਹੈ ਕਿ ਵੱਧ ਚੜਕੇ ਦੇ ਵਿੱਚ ਹਿੱਸਿਆ ਲਿਆ ਜਾਵੇ ਤਾਂ ਜੋ ਮੇਲੇ ਦਾ ਜਿਹੜਾ ਰੰਗ ਹੈਗਾ ਉਹ ਹੋਰ ਨਿਖਰੇ ਸਰ ਪਟਿਆਲਾ ਵਸਣ ਕੀ ਅਪੀਲ ਕਰਨਾ ਚਾਹੁੰਦੇ ਮੈਂ ਸਾਰੇ ਪਟਿਆਲਾ ਵਾਸੀਆਂ ਨੂੰ ਇਹੀ ਅਪੀਲ ਕਰਦਾ ਕਿ ਮੇਲੇ ਦੇ ਵਿੱਚ ਤੁਸੀਂ ਜ਼ਰੂਰ ਆਓ ਇੱਥੋਂ ਦੇ ਜਿਹੜੇ ਪਕਵਾਨ ਹੈ ਉਹ ਚਖੋ ਜਿਹੜੀ ਇੱਥੇ ਸਟਾਲਸ ਐ ਸਾਰੀਆਂ ਦੇਖੋ ਜ਼ਰੂਰ ਤੁਹਾਨੂੰ ਕੁਛ ਨਾ ਕੁਛ ਪਸੰਦ ਆਏਗਾ ਤੇ ਜਿੰਨੇ ਵੀ ਬੱਚੇ ਹੈਗੇ ਆ ਉਹ ਇੱਥੇ ਦੇ ਜਿਹੜੇ ਝੂਲੇ ਲੱਗੇ ਆ ਉਸ ਦਾ ਵੀ ਆਨੰਦ ਮਾਣ ਸਕਦੇ ਆ ਸਟਾਰ ਨਾਈਟਸ ਦਾ ਵੀ ਤੁਸੀਂ ਲੁਫਤ ਉਠਾ ਸਕਦੇ ਹੋ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਜਿਹੜਾ 21 ਫਰਵਰੀ ਤੋਂ ਸ਼ੁਰੂ ਹੋ ਕੇ 2 ਮਾਰਚ ਤੱਕ ਆਪਣਾ ਕ્રાਫਟ ਮੇਲਾ ਆਯੋਜਿਤ ਕੀਤਾ ਜਾ ਰਿਹਾ ਉਹਦੇ ਵਿੱਚ ਵੱਧ ਚੜ ਕੇ ਹਿੱਸਾ ਲਓ ਬਹੁਤ ਬਹੁਤ ਥੈਂਕ ਯੂ